ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਮਿੱਤਰੋ, ਕੀ ਹਾਲ ਚਾਲ ਹੈ ਜੀ? ਹੋਰ ਠੀਕ ਠਾਕ? ਲਓ ਜੀ, ਲੱਗ ਗਏ ਮਸ਼ੀਨ ਦੀ ਰਿਪੇਅਰ ਕਰਨ ਜੀ ਅੱਜ ਆਪਾਂ। ਆਹ ਤਾਂ ਸਾਰਾ ਸਮਾਨ ਆ ਲਿਆਂਦੀ ਟੂਲ ਕਿੱਟ, ਨਟ ਨੁਟ ਖੋਲ੍ਹਣ ਵਾਲੀ। ਗੋਲੀ ਲਾਤੀ ਥ੍ਰੈਸ਼ਰ ਵਾਲੀ। ਆਹ ਥ੍ਰੈਸ਼ਰ ਕੱਢਣਾ ਬਾਹਰ, ਮੀਟਰ ਉੱਥੇ ਲਾਤਾ। ਮੱਕੀ ਜਿਹਾ ਦੇਖੋ ਧੋਤੀ ਦਾ ਕੀ ਫਾਇਦਾ, ਡਰਾਈਵਰ ਕੋਲੋਂ ਬਲਾਵਾਂ ਕੱਢ ਕੇ ਚਲੇ ਗਿਆ। ਸਾਰੀ ਮਸ਼ੀਨ ਹੋਈ। ਮੱਕੀ ਆ ਲਈ ਪਈ ਆ। ਗਰਮੀ ਵਾਲੀ ਆ। ਥ੍ਰੈਸ਼ਰ ਕੱਢਿਆ।
ਇਹ ਕਿੱਥੇ ਪਈ ਹੋਊ?
ਸੰਤੀ ਹੋਇਆ ਜੱਗੋ ਤੇਰਵੀਂ। ਆ ਨਿਕਲ ਗਿਆ, ਥੋੜਾ ਜਿਹਾ ਰਹਿ ਗਿਆ, ਬੈਰਿੰਗ ਕੱਢ ਕੇ ਜੀ, ਹੁਣ ਮਿਲਦੇ ਆ ਥ੍ਰੈਸ਼ਰ ਕੱਢਣ ਲੱਗੇ। ਲਓ, ਸਟਾਪ ਵਾਕਰ ਕਰਤੇ ਫਿੱਟ ਆਪਾਂ। ਮੁੜ ਕੇ ਮੂਹਰਲੇ ਨਵੇਂ ਪਾ ਲਏ। ਤੇ ਕੰਡ ਪਏ ਜੀ, ਮੱਕੀ ਦੇ ਵਿੱਚ ਘਾਸੇ ਪਏ ਪਏ। ਦੇਖੋ। ਮੱਕੀ ਦਾ ਗੰਦ ਵਿੱਚ ਕਿੰਨਾ ਨਿਕਲਿਆ। ਆਹ ਵਾਲਾ ਵੀ ਆਪਣਾ ਭਰਿਆ ਪਿਆ ਜੀ ਫੁੱਲ। ਗੈਡਰ ਢੱਕਣ ਖੋਲ ਕੇ ਵੀ ਕੱਢਤਾ। ਮੱਕੀ ਮੱਕੀ ਹੋਈ ਸਾਰੀ। ਸਟਾਪ ਵਾਕਰ ਹੋ ਗਏ ਫਿੱਟ। ਹੁਣ ਪਾਵਾਂਗੇ ਬੈੱਡ। ਬੈੱਡ ਆ ਪਿਆ, ਗਰਮੀ ਬਹੁਤ ਹੈ। ਆਹ ਚਾਚੇ ਨੂੰ ਮਿਲ ਗਈ ਮਿੱਟੀ। ਚਾਚਾ ਫੋਰਮੈਨ ਆ ਗਿਆ ਸਾਡਾ, ਫੋਰਮੈਨ ਸਾਹਿਬ ਆ ਗਏ। ਹੱਥ ਨਾਲ ਘੁੰਮਦੇ ਕਰਤੇ ਫੰਤੀ।
ਤਾਂ ਹੈ।
ਹਾਂ, ਕਰਦਾ ਹੈਗਾ। ਹੱਥ ਤੁਹਾਨੂੰ ਦਿਖਾਉਂਦੇ ਜੀ, ਹੱਥ ਨਾਲ ਘੁੰਮਦੇ ਕਰਕੇ ਐਨ ਪਾਵਾਂਗੇ। ਫਿਰ ਚੰਗਾ ਤੇ ਵਿਹਲਾ ਕਰਾਂ। ਇਹ ਤੇ ਕੰਮਾਂ ਨੂੰ ਹੱਥ ਜੋ ਲਾਣਾ ਪੈਂਦਾ। ਅੱਛਾ। ਕਿੰਨੇ ਸਪੇਸਰ ਆ? ਦੋ।
ਦੋ।
ਇਹਨੂੰ ਐਂ ਕਰੋ, ਉਤਰਾ ਦੇ ਮਸ਼ੀਨ ਤੇ। ਇਹ ਪੀਪਾ ਹੀ ਖਿਲਰਿਆ ਪਿਆ। ਚਾਚਾ ਹੁਣ ਇਹਨੂੰ ਕਿਵੇਂ ਕੱਢਣਾ?
ਕਿਉਂ? ਕੂਲਰ ਪਾ ਲਾ ਚੱਲ।
ਹੈ?
ਕੂਲਰ ਪਾ ਕੇ ਖਿੱਚ ਲੈ।
ਫੰਤੀ, ਜਾ ਕੂਲਰ ਲਿਆ।
ਨਾ।
ਦੋ ਹੱਥਾਂ ਵਾਲੀ ਲਿਆ ਬਸ। ਕੂਲਰ ਖਿੱਚਣਾ। ਆਹ ਤੇ ਇੱਥੇ ਪਿਆ ਹੋਊ। ਬੈਰਿੰਗ ਟੁੱਟਿਆ ਹੋਇਆ ਜੀ ਆਹ।
ਸਟਾਪ ਵਾਕਰ ਪਾ ਤੇ। ਬੈੱਡ ਪਾਉਣਾ ਸੀਗਾ, ਬੈਰਿੰਗ ਟੁੱਟਿਆ ਨਿਕਲ ਗਿਆ। ਆ ਨਹੀਂ, ਦੋ ਲੱਤਾਂ ਵਾਲਾ ਹੀ ਆ ਯਾਰ। ਹਾਂਜੀ ਮਿੱਤਰੋ, ਆਹ ਬੈਰਿੰਗ ਟੁੱਟਿਆ ਹੋਇਆ ਸੀਗਾ ਜੀ। ਆਹ ਤਾਂ ਨਵਾਂ। ਨਵਾਂ ਬੈਰਿੰਗ ਪਾਤਾ ਜੀ। ਹੁਣ ਕਰਦੇ ਟਾਈਟ। ਮਿਲਦੇ ਆ ਟਾਈਟ ਕਰਕੇ ਨੂੰ ਬੈਰਿੰਗ। ਬੰਤੀ ਰੋਟੀ ਖਾਂਦੇ ਆ, ਫਿਰ ਉਸ ਤੋਂ ਬਾਅਦ ਚਾੜ੍ਹਦੇ ਆ ਬੈੱਡ। ਬੈੱਡ ਤੋਂ ਬਾਅਦ ਪਾਵਾਂਗੇ ਥ੍ਰੈਸ਼ਰ ਜੀ। ਥ੍ਰੈਸ਼ਰ ਪਾ ਕੇ ਫਿਰ ਆਪਣਾ ਕੰਮ ਰਹਿ ਜਾਣਾ ਥੋੜ੍ਹਾ ਹੀ। ਗਰਮੀ ਬਹੁਤ ਆ ਜੀ, ਗਰਮੀ ਬਹੁਤ ਜ਼ਿਆਦਾ ਆ। ਬਾਬਾ ਬਿਮਾਰ ਆ ਜੀ, ਬੰਤੀ ਨੂੰ ਰੱਖਿਆ ਨਾਲ। ਸਟਾਪ ਵਾਕਰਾਂ ਦਾ ਕੰਮ ਹੋ ਗਿਆ। ਓਕੇ, ਹੱਥ ਨਾਲ ਘੁੰਮਦੇ ਜਮਾਂ। ਵੀ ਦਿਖਾਉਂਦੇ ਆ ਤੁਹਾਨੂੰ। ਬੈਰਿੰਗ ਪਾ ਲਈਏ, ਬੈਰਿੰਗ ਪਾ ਕੇ ਫਿਰ ਉਹ ਬੈੱਡ ਚਾੜ੍ਹਦੇ ਆ, ਸ਼ਾਫਟ ਪਾ ਕੇ ਸਾਰਾ ਕੰਮ ਓਕੇ ਕਰਕੇ ਮਿਲਦੇ ਜੀ। ਬੈੱਡ ਪਿਆ ਸਾਫ਼ ਕੀਤਾ। ਮਿੱਤਰੋ, ਥ੍ਰੈਸ਼ਰ ਧੋਣ ਲੱਗੇ ਆ। ਆਹ ਡਰਾਈਵਰਾਂ ਨੇ ਉਵੇਂ ਰੱਖਤਾ ਸੀ, ਝੋਨਾ ਹਰਾ ਹੋਇਆ ਪਿਆ ਵਿੱਚ। ਲਾਹ ਕੇ ਉਵੇਂ ਬਸ ਥੱਲੇ ਕਰਕੇ ਇਹਦੇ ਨਾਲ ਹੱਥਾਂ ਪਸੀਨਾ ਪਾਈ ਜਾਂਦਾ।
ਬਹੁਤ ਆਈ ਰੱਖ ਲੈ ਖੜਾ ਕੇ।
ਬਸ ਆਈਂ ਰਹਿਣ ਦੇ। ਆ ਚਲਾ ਚੱਕ ਬੰਤੀ ਪੈਪ ਓਏ। ਜਾਲੀਆਂ ਲਾਉਣ ਲੱਗੇ ਜੀ, ਬਾਸਕਟ ਵਾਲੀਆਂ ਲੱਗੀਆਂ ਤੇ ਉਹ ਹੁੰਦੇ ਜਿਹੜੇ ਸਰੀਏ ਤੰਗਲੀ, ਉਹਦੇ ਸਰੀਏ ਲਾ ਕੇ ਫਿਰ ਉਹਦੇ ਬਾਅਦ ਬਾਸਕਟ ਪਾ ਕੇ ਥ੍ਰੈਸ਼ਰ ਚਾੜ੍ਹ ਦੇਣਾ ਜੀ। ਬੜਾ ਲਿਬੜਿਆ ਪਿਆ, ਮੈਂ ਕਿਹਾ ਧੋ ਲਈਏ ਚੰਗੀ ਤਰ੍ਹਾਂ। ਸਾਫ਼ ਸੁਥਰੀ। ਇੱਕ ਬੈਰਿੰਗ ਟੁੱਟਿਆ ਜੀ ਆਪਣਾ ਸਾਰਾ ਮੱਕੀ ਦਾ ਸੀਗਾ, ਐਲੀਵੇਟਰ ਵਾਲਾ, ਉਹ ਵੀ ਫੂਸ ਵਾਲਾ। ਬੈਰਿੰਗ ਪਾਤਾ ਸੀਗਾ। ਤੇ ਬਾਕੀ ਸਾਰਾ ਕੁਛ ਓਕੇ ਆ, ਸੀ। ਲਓ ਜੀ ਮਿੱਤਰੋ, ਚੜ੍ਹਾਤਾ ਥ੍ਰੈਸ਼ਰ, ਬੈੱਡ ਪਾਤਾ, ਥ੍ਰੈਸ਼ਰ ਚੜ੍ਹਾਤਾ, ਬਾਸਕਟ ਬੁਸਕਟ ਪਾ ਕੇ ਹੁਣ ਆਉਂਦੇ ਆ ਪੁਲੀ ਵੱਲ। ਪੁਲੀ ਰਹਿ ਗਈ ਚੜਾਉਣ ਵਾਲੀ, ਚੈਨਾਂ ਚੂਨਾਂ ਸੈੱਟ ਆ ਸਾਰੀਆਂ ਜੀ। ਚੈਨਾਂ ਦੇਖ ਲਓ ਜੀ, ਆਪਾਂ ਨਾਲ ਲਾਈਆਂ ਜਮਾਂ, ਉਹ ਕੋਈ ਪੈੜ ਨਹੀਂ ਬਦਲੀ ਤੇ ਕੋਈ ਆਪਾਂ ਪੱਤੀ ਨਹੀਂ ਬੰਨ, ਕੋਈ ਨਟ ਨਹੀਂ ਖੁੱਲਿਆ। 13 ਦੇ ਨਟ ਪਾਏ ਹੋਏ ਵੱਡੇ। ਕੰਮ ਪੂਰਾ ਓਕੇ ਆ। ਹੁਣ ਆਪਾਂ ਪਾ ਤੇ ਇੱਧਰੋਂ ਥ੍ਰੈਸ਼ਰ ਦੀ ਸੈਟਿੰਗ ਕਰਕੇ, ਹੁਣ ਬਾਸਕਟ ਸੈੱਟ ਕਰਕੇ ਐਨ ਪੂਰੀ ਫੇਰ ਪੁਲੀ ਚੜਾ ਦਿੰਦੇ ਆ। ਆਹ ਬੈਰਿੰਗ ਟੁੱਟਿਆ ਹੋਇਆ ਨਿਕਲਿਆ ਜੀ ਇੱਕ ਬਸ, ਬਾਕੀ ਸਾਰੇ ਬੈਰਿੰਗ ਓਕੇ ਸੀ। ਉਹ ਵੀ ਗਰੀਸ ਵੱਲੋਂ ਟੁੱਟਿਆ ਮੈਨੂੰ ਲੱਗਦਾ। ਪੁਲੀ ਆ ਪਈ ਆ, ਪੁਲੀ ਨੂੰ ਸਾਫ਼ ਕਰਕੇ ਫਿਰ ਉਸ ਤੋਂ ਬਾਅਦ ਚੜਾਉਂਦੇ ਆ। ਥ੍ਰੈਸ਼ਰ ਓਕੇ ਹੋ ਗਿਆ। ਆਹ ਬੈਰਿੰਗ ਇੱਕ ਬੈਰਿੰਗ ਲਾ ਕੇ ਠੋਕ ਲਿਆ। ਹਾਂ ਬਾ ਰੇਚੜ ਲੈ ਲਾ ਯਾਰ। ਉਹਨੂੰ ਪਾ ਲਾ ਮਸ਼ੀਨ ਜੀ ਨੂੰ ਬਿੱਲੇ। ਉਹ ਬੰਤੀ, ਉਹ ਮਸ਼ੀਨ ਜੀ ਨੂੰ ਲਾ ਲਾ।
ਲੈ ਬੱਲੇ ਚੱਕ ਕੇ ਹਾਂ ਆ ਬੱਲੇ ਲੈ ਚੱਕ।
ਚਲਾ ਨਾ ਕਾਲਾ ਟਾਇਰ ਚੜਦਾ ਨਟ। ਸਾਰਾ ਹੋ ਗਿਆ ਜੀ ਮਸ਼ੀਨ। ਆਪਾਂ ਕਰ ਲਈਏ ਸੈਟਿੰਗ ਕਰਾਂ ਜੀ। ਸੈਟਿੰਗ ਕਰਕੇ ਤੇ ਉਸ ਤੋਂ ਬਾਅਦ ਫਿਰ ਆਪਾਂ ਪੁਲੀ ਚੜਾਉਂਦੇ ਹਾਂ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਜੀ? ਠੀਕ ਠਾਕ। ਲਓ ਜੀ, ਅੱਜ ਲੱਗਿਆ ਤੀਜਾ ਦਿਨ ਹੋ ਗਿਆ ਆਪਣਾ ਸ਼ੁਰੂ ਰਿਪੇਅਰ ਦਾ। ਸਕਰੋਟ ਪਾ ਸਕਰੋਟ ਥੋੜਾ ਜਿਹਾ ਹੋ ਗਿਆ ਡਾਊਨ।
ਇੱਥੇ ਕਰਦਾ ਟਾਇਟ ਇਹਨੂੰ। ਇੱਥੇ ਕਰ ਦੇਣਾ ਟਾਇਟ।
ਨਹੀਂ, ਟਾਇਟ ਨਹੀਂ ਹਜੇ, ਡਾਊਨ ਰੱਖ, ਆਪਾਂ ਚੈਨ ਪਾਉਣੀ ਆ। ਚੈਨ ਪਾ ਕੇ ਟਾਇਟ ਹੋਊਗੀ ਇਹ।
ਉਹ ਇਹ ਤਾਂ ਹੈਗੀ ਆ।
ਉਹਦਾ ਕਰਕੇ ਸਕਰੋਟ ਬਦਲਣਾ ਪਿਆ।
ਥੱਲੇ ਮੈਂ ਕਿਹਾ ਸੀਟ ਦੀ।
ਸਕਰੋਟ ਬਦਲਦਾ ਹੁਣ।
ਇੱਥੇ ਮੇਰੇ ਹੱਥ ਸਹੀ।
ਚੜਾਉਣਾ। ਬਾਕੀ ਮਸ਼ੀਨ ਦਾ ਕੰਮ ਡਨ ਹੀ ਪੂਰਾ ਹੀ, ਬਸ ਗੇੜੇ ਪਾਉਣਾ ਆ। ਯੂਰੀਏ ਵਾਲਾ ਸਿਸਟਮ ਆ ਜੀ।
ਕਰਨੀ ਹੋਣੀ ਇਹ ਟੁੱਟੇ ਦਾ।
ਤੇ ਆਪਾਂ ਦੋ ਤਿੰਨਾਂ ਦਿਨਾਂ ਦੀ ਵੀਡੀਓ ਇਕੱਠੀ ਕਰਤੀ ਜੀ, ਇੱਕ ਹੀ ਬਣਾਤੀ ਸਾਰੀ।
ਚੱਲ।
ਤੇ
ਰੱਸਾ ਸਿੱਟੀਏ ਹੁਣ।
ਇੱਕ ਦਿਨ ਤੁਹਾਡਾ ਖੋਲ੍ਹਣ ਨਹੀਂ ਲੱਗ ਗਿਆ ਸਾਰਾ, ਖੋਲ ਕੇ ਸਟਾਪ ਵਾਕਰ ਰੱਖੇ। ਦੂਜੇ ਦਿਨ ਅਸੀਂ ਸਟਾਪ ਵਾਕਰ ਸੈੱਟ ਕੀਤੇ ਕੱਲ, ਥ੍ਰੈਸ਼ਰ ਚਾੜ ਕੇ ਸਾਰਾ ਕੰਮ ਕੰਪਲੀਟ ਕਰਤਾ ਸੀ। ਅੱਜ ਫਿਰ ਐਲੀਵੇਟਰ ਤੇ ਉਹ ਥੱਲੇ ਫੂਸ ਵਾਲੇ ਦੀ ਵੀ ਉਹ ਗਰਾਰੀ ਘਸੀ ਹੋਈ ਸੀ ਇਹਦੀ ਵੀ। ਤੇ ਹੁਣ ਹੋ ਗਿਆ ਡਨ। ਤੇ ਹੁਣ ਪਾਉਂਦੇ ਆਪਾਂ ਚੈਨ, ਚੈਨ ਪਾ ਕੇ ਫਿਰ ਉਸ ਤੋਂ ਬਾਅਦ ਪਾਉਂਦੇ ਹਾਂ ਗੇੜਾ। ਲਓ ਜੀ, ਨਿਬੜ ਗਿਆ ਕੰਮ ਸਾਰਾ। ਪਾਉਂਦੇ ਹਾਂ ਗੇੜਾ। ਚਲੋ ਦਿਖਾਉਂਦੇ ਤੁਹਾਨੂੰ। ਰੋਡ ਤੋਂ ਚੈਨ ਪਾਉਣੀ, ਢੱਕਣ ਲਾ ਕੇ ਤੇ ਹੁਣ ਸਮਾਨ ਸਮੂਨ ਸਾਂਭੀ ਜਾਂਦਾ ਮੁੰਡਾ। ਤੇ ਫਿਰ ਗੇੜਾ ਗੂੜਾ ਪਾ ਕੇ ਫਿਰ 4x4 ਆਪਾਂ ਲਾ ਹੀ ਦੇਣਾ।
ਹੋ ਗਿਆ ਨਿਬੜ ਗਿਆ।
ਫੀਡਰ ਰਹਿ ਗਿਆ, ਗੇੜਾ ਪਾ ਕੇ ਦੇਖਣਾ ਹੁਣ ਬਸ।
ਉਹ ਸਾਰੀ ਵਿਹਲੀ ਆ।
ਹੈ?
ਮੂਹਰੇ ਵਿਹਲੀ ਆ।
ਉਹ ਪਾਉਣਾ ਨਹੀਂ ਮੂਹਰੇ, ਉਹ ਲਾਇਆ ਹੋਇਆ।
ਉਹ ਤਾਂ ਪਾਉਣਾ ਨਹੀਂ, ਮੈਨੂੰ ਪਤਾ ਵੀ ਉਹ ਜਾਲੀ ਊਂ ਲੱਗੀ ਜਾ ਪੱਤੀਆਂ। ਉਹਨਾਂ ਨੂੰ ਫਰਕ ਨਹੀਂ ਹੈਗਾ। ਆਹ ਪਾਉਣਾ।
4x4 ਤੇ ਕਟਾਈ ਘੱਟ ਆ। ਤੇ 4x4 ਨਾਲ ਹੈ ਜੀ, ਇੱਕ ਤਾਂ ਕਟਾਈ ਘੱਟ ਲੈਂਦੀ ਹੈ।
ਹੱਥ ਲਿਬੜ ਜਾਣਗੇ।
ਉਹ ਹਿੱਸਾ ਲਾਵਾਂਗੇ, ਉਹਦੇ ਨਾਲ ਕਟਾਈ ਬਹੁਤ ਲੈਂਦੀ ਹੈ। ਤਾਂਹੀਓ 4x4 ਆਪਾਂ ਲਾਹ ਦੇਣਾ ਜੀ। ਨਾ ਪਤਾ ਗਲੀਜ ਨਿਕਲ ਜੂਗਾ। ਲਓ ਜੀ ਮਿੱਤਰੋ, ਪਾਤਾ ਗੇੜਾ ਬਾਬੇ ਦਾ ਨਾਂ ਲੈ ਕੇ। ਮੱਥਾ ਟੇਕਦਾ ਸੀਗਾ। ਮੱਥਾ ਟੇਕ ਕੇ ਬਾਬੇ ਦਾ ਨਾਂ ਲੈ ਕੇ ਪਾਤਾ ਗੇੜਾ ਅੱਜ। ਮਾੜੀ ਮੋਟੀ ਟੇਕਣਾ। ਬਸ ਹੁਣ 4x4 ਲਾਉਂਦੇ ਆ। ਬੰਦੀ ਰੇਸ ਕਰ। ਕਰਤਾ ਸੀ, ਪੈਰ ਵਾਲੀ ਕਰਦੇ ਹੌਲੀ ਹੌਲੀ। 1600 ਚੱਕਰ ਕਰਦੀ ਬਸ। ਥੋੜੀ ਥੋੜੀ ਥੋੜੀ। ਚੱਕਰ ਵੀ ਦੇਖ ਉੱਧਰ। ਲਓ ਵੀ ਮਿੱਤਰੋ, ਸਾਰਾ ਕੁਝ ਡਨ ਹੀ ਹੈ ਬਾਬੇ ਦੀ ਕਿਰਪਾ ਨਾਲ। ਚਲੋ ਠੀਕ ਹੈ ਜੀ। ਹਾਂਜੀ ਮਿੱਤਰੋ, ਕਿੱਦਾਂ, ਕੀ ਹਾਲ ਚਾਲ ਹੈ ਜੀ ਸਾਰਿਆਂ ਦੇ? ਠੀਕ ਠਾਕ? ਲਓ ਮਿੱਤਰੋ, ਨਿਬੜ ਗਿਆ ਕੰਮ ਆਪਣਾ। ਰੇਡੀਏਟਰ ਖੋਲ੍ਹਿਆ ਸੀਗਾ ਜੀ, ਲੀਕ ਸੀਗਾ ਕਿਸੇ ਪਾਸਿਓਂ, ਪਤਾ ਹਜੇ ਲੱਗਿਆ ਨਹੀਂ ਕਿੱਥੋਂ। ਹੁਣ ਦੇਖਦੇ ਹਾਂ, ਸੁਕਾ ਕੇ ਧੋਤਾ ਚੰਗੀ ਤਰ੍ਹਾਂ, ਛਾਣਨਾ ਇੱਕ ਥੋੜ੍ਹਾ ਜਿਹਾ ਵੈਲਡਿੰਗ ਕਰਨ ਲਈ ਪੱਤੀ ਜੀ, ਉਹ ਪਾਉਣਾ ਵਾ। 4x4 ਲਾਤਾ ਜੀ, 4x4 ਲਾਹ ਕੇ ਰੱਖਤਾ ਸਾਈਡ ਤੇ, ਸਿੰਪਲ ਹਿੱਸਾ ਕੱਸਤਾ ਜੀ। ਮਸ਼ੀਨ ਹੈਗੀ ਰੈਡੀ, ਬਸ SMS ਆ ਪਿਆ ਜੀ, ਇਹਦੇ ਰੰਬੀਆਂ ਰੰਬੀਆਂ ਪਾਤੀਆਂ ਤੇ SMS ਬਸ ਕਸਾਂਗੇ ਹੁਣ। ਉਹ ਆਪਣਾ ਖੁੱਲ੍ਹਿਆ ਹੋਇਆ ਰੈਗੂਲੇਟਰ ਖੋਲ੍ਹਿਆ ਕਰਕੇ ਨਾ, ਤੇ ਹੁਣ ਦੇਖਦੇ ਜਾ ਕੇ ਟਾਂਕਾ ਟੂੰਕਾ ਲਵਾਈਏ ਜਿੱਥੇ ਹੈਗਾ ਮਾੜਾ ਮੋਟਾ। ਬਾਕੀ ਸਾਰਾ ਕੰਮ ਓਕੇ ਜੀ, ਆਪਣੀ ਰਾਣੀ ਤਿਆਰ ਆ ਜੀ। ਲਾਤਾ ਮਗਰੋਂ ਕੱਪੜਾ ਵੀ ਆਪਾਂ, SMS ਚੱਲੂ ਹੁਣ। ਇਹ ਐਨ ਕਰਤਾ ਫਿੱਟ ਜੀ ਆਪਾਂ। ਦੇਖੋ, ਸਟਾਰਟ ਕਰਨ ਲੱਗੇ ਸੀਗੇ, ਫਿਰ ਪਾਣੀ ਹੈ ਨਹੀਂ ਸੀ ਰੇਡੀਏਟਰ 'ਚ ਸੀਗਾ, ਫਿਰ ਐਵੇਂ ਹੀਟਰ ਵੀ ਪਾਉਣਾ ਸੀਗਾ। ਕਰੋ ਚੈੱਕ ਜੀ, ਦਿਖਾਉਂਦੇ ਹਾਂ ਤੁਹਾਨੂੰ ਉੱਤੋਂ ਆਪਾਂ। ਲਓ ਜੀ, ਵਿੱਚ ਬਹੁਤ ਘੱਟਾ ਘੁੱਟਾ ਜੰਮਿਆ ਹੋਇਆ ਸੀਗਾ। ਮੱਕੀ ਨੂੰ ਮੈਂ ਕਿਹਾ ਵਿੱਚੋਂ ਵੱਢ ਕੇ ਕਰਦੇ ਸਾਫ਼। ਮੱਕੀ ਦੇ ਵਿੱਚ ਬਹੁਤ ਰਲਿਆ ਹੋਇਆ ਸੀਗਾ ਜੀ, ਮੱਕੀ ਦੇ ਫਾਹਾ ਵੱਢਿਆ ਜਾਂਦਾ ਜੀ। ਇਹ ਜਿੱਦਣ ਧੋਣ ਲੱਗਿਆ ਜੀ, ਸਾਰਾ ਆਪਣਾ ਕੰਮ ਨਿਬੜਿਆ ਮੱਕੀ ਦਾ ਨਾ। ਟਰੈਕਟਰ ਵਾਲੇ ਪੰਪ ਦਾ ਲਾਇਆ ਹੋਇਆ ਸੀ ਜੁਗਾੜ ਇੱਕ, ਤੇ ਪ੍ਰੈਸ਼ਰ ਮਾਰਤਾ ਬਾਬੇ ਨੇ, ਨਹੀਂ ਬਾਬੇ ਨੇ ਮਾਰਿਆ, ਨਹੀਂ ਬੂਟੇ ਨੇ। ਇੱਕ ਥੱਤੀ ਪੱਟੀ ਗਈ। ਹੁਣ ਅੱਧਾ ਦਾ ਪਾਣੀ ਥੱਲੇ ਸੀਗਾ, ਅੱਧਾ ਖਾਲੀ ਸੀਗਾ, ਤਾਂ ਕਰਕੇ ਖੋਲ੍ਹਿਆ। ਹੁਣ ਦੇਖਦੇ ਹਾਂ, ਇੱਧਰੋਂ ਦਿਖਾ ਦਿੰਦੇ ਹਾਂ। ਆਹ ਯੂਰੀਆ ਵਾਲਾ ਸਿਸਟਮ ਤੇ ਆਪਾਂ ਲਵਾਤਾ, ਇਹ ਵੀ ਲਾਹ ਦੇਣਾ ਵਾ ਸਾਰਾ, ਟੈਂਕੀ ਟੂੰਕੀ ਉਹ ਲੰਸ ਦੂਜਾ ਲਾ ਦੇਣਾ। ਤੇ ਬਾਕੀ ਫਿਰ ਦਿਖਾਉਂਦੇ ਹਾਂ ਤੁਹਾਨੂੰ SMS ਕਰਦੇ ਪਿੱਛੇ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ ਸਾਰੇ? ਠੀਕ ਠਾਕ? ਲਓ ਵੀ ਮਿੱਤਰੋ, ਕਰਤਾ ਫਾਈਨਲ ਕੰਮ ਆਪਾਂ ਮਸ਼ੀਨ ਦਾ ਆਪਣੀ ਦਾ। SMS ਵੀ ਕਰਤਾ, ਸੀਪਾਂ ਵੀ ਪਾਤੀਆਂ, ਸਾਰਾ ਕੁਛ ਓਕੇ ਕਰਤਾ। ਇਹ ਸਾਰੀ ਵੀਡੀਓ ਵੀਰੇ ਆਪਾਂ ਇੱਕ ਹੀ ਬਣਾ ਕੇ ਪਾਤੀ, ਰਿਪੇਅਰ ਕਰਨ ਤੋਂ ਲੈ ਕੇ ਹੁਣ ਤੱਕ ਸਾਰਾ ਕੰਪਲੀਟ ਕਰਨ ਤੱਕ ਇੱਕ ਹੀ ਵੀਡੀਓ ਬਣਾ ਕੇ ਪਾਤੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਵੀਰੇ। ਰਿਪੇਅਰ ਇੱਕ ਹੀ ਆਪਾਂ ਖੁਦ ਕੀਤੀ ਆਪ, ਰਿਪੇਅਰ ਵੀ ਹੈ ਨਹੀਂ ਸੀਗੀ, ਬਸ ਥ੍ਰੈਸ਼ਰ ਮਤਲਬ ਸਟਾਪ ਵੱਖਰਾ ਟੁੱਟਿਆ ਹੋਇਆ ਸੀਗਾ ਮੱਕੀ ਦਾ ਕਰਕੇ। ਬਾਕੀ ਸਾਰਾ ਕੰਮ ਓਕੇ ਡਨ ਆ ਜੀ। ਲਓ, ਪਾਤਾ ਗੇੜਾ ਅੱਜ ਫੇਰ, ਉਦੋਂ ਵੀ ਪਾਇਆ ਸੀ, ਅੱਜ SMS ਪਾ ਕੇ ਕੱਸ ਕੇ ਪਾਤਾ ਗੇੜਾ ਜੀ। ਕਰੋ ਚੈੱਕ ਜੀ। ਇਹ ਲੀਵਰ ਲਾ ਦੇ, ਲੀਵਰ ਲਾ ਦੇ, ਲੀਵਰ। ਤੇਲ ਪਾਉਂਦਾ ਜੀ। ਬਾਬੇ ਦੀ ਕਿਰਪਾ ਨਾਲ ਬਹੁਤ ਚੱਲਦੀ ਹੈ ਜੀ ਸ਼ਾਂਤੀ ਨਾਲ। ਰੇਸ ਕਰਦੀ ਹੌਲੀ ਹੌਲੀ। ਲਓ ਵੀ ਮਿੱਤਰੋ, ਚੱਲਦਾ ਸੁੱਤਾ ਪਿਆ। ਲਓ ਜੀ, ਕਰਤੀ ਰਾਣੀ ਓਕੇ ਹੁਣ ਬਸ। ਵੱਢਣ ਵਾਲਾ ਵੀ ਆ ਗਿਆ। ਚਲੋ ਠੀਕ ਹੈ ਮਿੱਤਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਲਾਈਕ ਜ਼ਰੂਰ ਕਰਿਆ ਕਰੋ ਵੀਰੇ। ਵੀਡੀਓ ਪੂਰੀ ਦੇਖਿਆ ਕਰੋ ਸਾਰੇ ਭਰਾ ਬਣ ਕੇ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੁਣ ਆਪਾਂ ਕਰਾਂਗੇ ਅੰਦਰ ਤੇ ਜਿੱਦਾਂ ਹੁਣ ਆਪਾਂ ਚਲਾਉਣ ਲੱਗੇ, ਫਿਰ ਤੁਹਾਨੂੰ ਵੀਡੀਓ ਲਗਾਤਾਰ ਪਾਇਆ ਕਰਾਂਗੇ। ਕੱਟਣ ਦਾ ਕੰਮ ਕਰਾਂਗੇ, ਉਹ ਦਿਖਾ ਦਾਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।